ਸਤਿ ਸ਼੍ਰੀ ਅਕਾਲ ਜੀ ਸੱਜਣੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਅਤੇ ਅਰਦਾਸ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਕਿਤੋਂ ਵੀ ਖਰੀਦਦਾਰੀ ਕਰਦੇ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਸ਼ਹਿਰ ਵੀ ਕਹਿ ਸਕਦੇ, ਪਿੰਡ ਵੀ ਕਹਿ ਸਕਦੇ, ਖੇਮਕਰਨ ਬਾਰਡਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਡਾਕਟਰ ਅਸ਼ਵਨੀ ਸ਼ਾਹ ਕੋਲ ਪਹੁੰਚੇ ਹਾਂ। ਤਿੰਨ ਵਹਿੜਾਂ ਵਿਖਾਵਾਂਗੇ, ਦੋ ਇਹ ਆ ਤੇ ਇੱਕ ਸੱਜਣੋ ਬਿਨਾਂ ਬੱਚੇ ਤੋਂ ਐ ਸਾਈਡ ਵੱਜੀ ਹੋਈ ਆ। ਦੁੱਧ ਤੇਰਾਂ ਚੌਦਾਂ ਕਿਲੋ ਦੱਸ ਰਹੇ ਆ, ਬੱਚਾ ਨਹੀਂ ਹੈਗਾ, ਸਪੇਅਰ ਹੋ ਗਿਆ। ਰੇਟ ਸੱਜਣੋ ਆਪਾਂ ਪੈਂਤੀ ਹਜ਼ਾਰ ਤੋਂ ਸ਼ੁਰੂਆਤ ਕਰਾਂਗੇ, ਠੀਕ ਹੈ ਜੀ, ਸਿਰਫ ਪੈਂਤੀ ਹਜ਼ਾਰ ਤੋਂ। ਬਾਕੀ ਜਿੰਨਾ ਕੁ ਗੁੜ ਪਾਓਗੇ ਓਨਾ ਮਿੱਠਾ ਹੋ ਜਾਊਗਾ। ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਸ਼ਾਹ ਜੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਾਬਿਓ ਜੀ, ਆਇਆਂ ਨੂੰ ਜੀ ਬਾਬਾ ਜੀ।
ਜੀ, welcome ਜੀ ਤੁਹਾਨੂੰ। ਹੋਰ ਠੀਕ ਹੈ?
ਹਾਂ, ਤਾਂ ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ। ਤੇ ਅੱਜ ਲੈ ਦੇ ਤਿੰਨ ਪਸ਼ੂ, ਤਿੰਨ ਪਸ਼ੂ ਲੈਂਦੇ ਆ,
ਹਾਂਜੀ, ਤਿੰਨ।
ਠੀਕ ਆ। ਤੇ ਕਰੀਏ ਐਡਰੈਸ ਨੋਟ ਕਰਾਂ,
ਪਿੰਡ ਆਪਣਾ ਖੇਮਕਰਨ ਜੀ, ਤੇ ਜਿਹੜੀ ਤਹਿਸੀਲ ਹੈ ਉਹ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਠੀਕ ਆ। ਅੱਛਾ ਜੀ, ਮੋਬਾਈਲ
ਹਾਂਜੀ। ਮੋਬਾਈਲ ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਠੀਕ ਹੈ ਜੀ।
ਹਾਂਜੀ, ਜਿੱਥੋਂ ਮਰਜ਼ੀ ਕਰ ਲਓ, ਸਾਰੀ ਇੱਕੋ ਹੀ, ਇੱਥੋਂ ਕਰ ਲਓ ਜੀ।
ਸ਼ੁਰੂਆਤ ਕਿਹੜੀ ਤੋਂ ਕਰੀਏ? ਇਹ ਤੋਂ ਨਿੱਕੋ ਤੋਂ ਕਰ ਲਈਏ, ਡੱਬੋ ਤੋਂ? ਹੂੰ, ਡੱਬੀ ਆ ਗਈ ਹਨਾ। ਵੱਛੀ ਆ ਗਈ, ਵੱਛਾ ਕਿੰਨਾ ਦੁੱਧ ਹੋਊਗਾ?
ਵੱਛੀ ਹੈ ਜੀ, ਵੱਛੀ। ਬਾਰਾਂ ਕਿਲੋ ਬਾਬਾ ਜੀ, ਬਾਰਾਂ ਕਿਲੋ ਦੁੱਧ ਆ।
ਹੈਂ, ਠੀਕ ਆ।
ਹਾਂ, ਥਣ ਤੇ ਅਰਲੀਆਂ ਵਾਲਾ।
ਥਾਨ ਕਿਹੜਾ ਲੱਗਾ ਸੀ? ਵਾਹ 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 ਵਾਹ, ਮਰਲੀਆਂ ਦਾ ਇਹ ਨਵਾਂ ਥਾਨ ਆ ਗਿਆ ਸੱਜਣੋ, ਮਰਲੀਆਂ ਦਾ ਸੁੰਬਾ ਥਾਨ ਜਿਵੇਂ ਕਹਿ ਦਈਏ।
ਹਾਂ ਹਾਂ,
ਤੇ ਆ ਜੇ ਬੱਚਾ, ਠੀਕ ਆ, ਖੁੱਲ ਗਈ, ਥੋੜਾ ਚੈੱਕ ਕਰਾਈਏ।
ਲਓ।
ਬਾਕੀ ਗਾਂ ਚੰਗੀ ਆ। ਆਪਾਂ ਇੰਸਟਾਗ੍ਰਾਮ ਤੇ ਪੇਜ ਤੇ ਜਾ ਕੇ ਜਾਂ ਫੇਸਬੁੱਕ ਤੇ ਤੁਸੀਂ ਵੇਖ ਸਕਦੇ, ਧਾਰਾਂ ਧੁਰਾਂ ਵੀ ਮਰਵਾ ਕੇ ਦਿਖਾ ਦਿੱਤੀਆਂ। ਲਓ ਜੀ, ਬਾਕੀ ਮਿਲਕ ਮੈਨ ਚੰਗੀ ਸੱਜਣੋ, ਵੇਖ ਬਿਲਕੁਲ ਮੋਟੀ ਆ ਬੇਲ ਤਰ੍ਹਾਂ, ਤੋਰੇ ਤਾਰੇ ਚੰਗੇ ਆ ਗਾਈ ਦੇ।
ਗਾਂ ਦੇ ਬਾਬਾ ਆੜਤੀਆਂ ਦੇ ਸਰਾਣੇ ਵਰਗੀ ਆ।
ਵਾਕਈ ਬਾਹਰੋਂ ਆਈ ਪਈ ਹਨਾ ਗਿੱਠ ਗਿੱਠ।
ਓਡੀ ਗਾਂ ਤੇ ਓਡਾ ਹੀ ਚੱਡਾ ਲੱਗਦਾ ਹੈ।
ਹੂੰ,
ਹਾਂ ਹਾਂ,
ਲਓ ਜੀ, ਤੇ ਰੇਟ
ਰੇਟ ਬਾਬਾ ਜੀ ਫਿਕਸ ਹੀ ਹੋਣਗੇ, ਵਾਧੇ ਘਾਟੇ ਨਹੀਂ ਜੇ ਹੋਣੇ।
ਜੀ?
ਵਾਧੇ ਘਾਟੇ ਵਾਲਾ ਨਾ ਹੀ ਵੀਰ ਫੋਨ ਕਰੇ। ਪੰਤਾਲੀ ਹਜ਼ਾਰ ਦੀ ਹੋਣੀ ਜੇ, ਇੱਕੋ ਹੀ ਰੇਟ ਆ ਜੀ।
ਚੱਲ ਕੋਈ ਨਹੀਂ, ਛੱਡ ਦਿਓ ਘਰ ਆਇਆ ਨੂੰ। ਆ ਗਈ ਜਰਸੀ ਹਨਾ, ਵੱਛੀ ਆ ਗਈ, ਵੱਛਾ ਮਗਰ ਤੋਰ ਕੇ ਇਹਨੂੰ ਵੀ।
ਹਾਂਜੀ, ਬੱਚਾ ਜੀ ਬਾਬਾ ਜੀ, ਬੱਚਾ। ਲਓ ਜੀ।
ਸੂਆ ਦੂਜਾ,
ਹਾਂਜੀ, ਦੂਸਰੇ ਸੂਏ ਜੀ।
ਤੇ ਮੌਕੇ ਦਾ ਦੁੱਧ ਕਿੰਨਾ ਹੋਊਗਾ?
ਬਾਬਾ ਜੀ, ਸਤਾਰਾਂ ਕਿਲੋ ਬੌਲਾ ਜੇ ਥੱਲੇ, ਤੀਜਾ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਹੂੰ, ਸਤਾਰਾਂ ਕਿਲੋ।
ਹਾਂਜੀ,
ਵਾਹ, ਨਾੜਾਂ ਬੜੀਆਂ ਸ਼ਾਹ ਹੈਂ।
ਰੋਕ ਲਾ ਹੈ। ਲਓ ਜੀ ਸੱਜਣੋ, ਗਿੱਠ ਗਿੱਠ ਬਾਹਰ ਨੂੰ ਆਈ ਪਈ ਆ, ਤੁਸੀਂ ਦੇਖ ਸਕਦੇ ਜੇ, ਕੋਈ ਵੀ ਸ਼ੱਕ ਵਾਲੀ ਗੱਲ ਨਹੀਂ। ਲੇਵਾ ਚੰਗਾ ਤੇ ਦੁੱਧ ਵੀ ਸਤਾਰਾਂ ਕਿਲੋ।
ਗਾਂ ਵੀ ਮਾਲ ਗੱਡੀ ਦੇ ਡੱਬੇ ਜਿੱਡੀ।
ਹੂੰ ਥਣ ਸਪੈਸ਼ਲ ਲੱਗਾ।
ਹਾਂ ਨਾ,
ਹੂੰ ਥਣ ਕਹਿੰਦੀ ਮੈਨੂੰ ਹੀ ਲੱਗਾ।
ਮੈਂ ਨਾ ਪਾਵੇ ਪਾਵੇ ਜਿਹੜਾ ਬਾਬਾ ਜੀ।
ਪਾਵੇ ਪੀੜੀ ਦੇ ਪਾਵਿਆਂ ਕੂ ਚੌਂ ਗੁੱਠਾਂ ਦੇ।
ਹਾਂ ਹਾਂ, ਅਸੀਂ ਦੋ ਮਨੀ ਬਹਿ ਕੇ ਬਾਬਾ ਜੀ ਚੋਣੇ ਆ।
ਵਾਹ, ਅੱਛਾ ਠੀਕ ਆ, ਦੁੱਧ ਦੇ ਛੇਤੀ ਚੋਣੀ ਆ।
ਹਾਂ,
ਤੇ ਰੇਟ?
ਰੇਟ ਬਾਬਾ ਜੀ ਪਚਵੰਜਾ ਹਜ਼ਾਰ ਦੀ ਹਾਂ ਨਾ ਆਏਗੀ।
ਠੀਕ ਆ, ਠੀਕ ਆ।
ਠੀਕ ਹੈ ਜੀ।
ਆ ਆ ਗਈ ਤੀਜਾ ਨੰਬਰ।
ਹਾਂਜੀ
ਠੀਕ ਆ, ਇਹ ਵੀ ਵੱਡੀ।
ਹਾਂਜੀ,
ਲੈ ਚੱਲੋ ਬਾਹਰ ਖੋਲ ਦੋ। ਲਓ ਸੱਜਣੋ।
ਇਹ ਬਾਬਾ ਜੀ ਰੇੜਾ ਪੱਠਿਆਂ ਦਾ ਖਾ ਗਈ, ਕਿਸੇ ਦਾ ਰੱਜੇਗੀ।
ਹੂੰ ਲਓ ਸੱਜਣੋ, ਗਾਂ ਚੰਗੀ ਵੱਡੀ, ਦੁੱਧ ਤੇਰਾਂ ਕਿਲੋ ਮੌਕੇ ਦਾ।
ਬਾਬਾ ਜੀ ਤੇਰਾਂ ਕਿਲੋ ਮਿਣਵਾ ਜੀ, ਮਿਲ ਲਵੇ ਤੋਲ ਲਵੇ,
ਅੱਛਾ ਠੀਕ ਹੈ। ਥਣ ਬਹੁਤ ਸੋਹਣਾ ਸੱਜਣੋ, ਗੁਲਾਬੀ ਥਣ ਏ, ਮੁੱਠੀ ਤੋਂ ਬਾਹਰ ਆਊਗਾ ਥਣ।
ਚੋਣ ਕਰੇ ਨਹਿਰ ਵਰਗੀ।
ਆਂਦੀ ਮੈਨੂੰ ਹੀ ਆ। ਓਕੇ ਰਿਪੋਰਟਾਂ ਹਨਾ ਚੋਣ ਤੋਂ। ਲਓ ਜੀ,
ਚੋਣ ਬਹੁਤ ਚੰਗੀ ਬਾਬਾ ਜੀ, ਇੱਕ ਪੱਠਿਆਂ ਪੁੱਠਾਂ ਦੀ ਕਿੱਲੋ ਦਾ ਬਾ ਹੋਰ ਤੇ ਕੋਈ ਗੱਲ ਨਹੀਂ।
ਠੀਕ ਹੈ, ਲੈ ਚਲੋ।
ਅਸੀਂ ਪਾਣੀ ਤਿੰਨਾਂ ਚੌਂ ਦਿਨਾਂ ਢਾਉਣਾ ਨਹੀਂ, ਤੂੰ ਕਾਲੀ ਪੈਂਦੀ।
ਠੀਕ ਆ, ਲੈ ਆਓ।
ਮਾੜਾ ਇੱਕ ਮਿੰਟ।
ਲਓ ਜੀ, ਆ ਸੱਜਣੋ ਜੀ ਫੇਸ ਕੁਆਲਿਟੀ ਤੇ ਬੈਕਗ੍ਰਾਉਂਡ। ਠੀਕ ਹੈ ਜੀ। ਲਓ ਜੀ, ਤੇ ਇਹਦਾ ਰੇਟ?
ਇਹ ਬਾਬਾ ਜੀ ਪੈਂਤੀ ਹਜ਼ਾਰ ਦੀ ਹੋਏਗੀ ਜੀ। ਹਾਂ ਨਾ,
ਬਿਨਾ ਬੱਚਾ ਨਹੀਂ ਹੈਗਾ ਨਾ, ਤੇਰਾਂ ਕਿਲੋ ਦੁੱਧ ਹੈਗਾ।
ਹਾਂਜੀ, ਬੱਚਾ ਨਹੀਂ ਹੈਗਾ। ਤੇਰਾਂ ਕਿਲੋ ਦੁੱਧ ਜੇ, ਬੱਚਾ ਨਹੀਂ ਹੈਗਾ, ਕੋਈ ਭਾੜੇ ਦੀ ਲੋੜ ਨਹੀਂ।
ਠੀਕ ਆ, ਬਸ ਕਰੋ। ਇਹ ਫਰਿੱਜ ਹੀ ਆ, ਜਦੋਂ ਜੀ ਕਰੇ ਕੋਈ ਪ੍ਰਾਹੁਣਾ ਆਵੇ ਉਦੋਂ ਚੋਲੇ।
ਮੈਂ ਕਹਿੰਦਾ
ਦੁੱਧ ਤੇਰਾਂ ਕਿਲੋ।
ਉਹ ਪੈਂਤੀ ਹਜ਼ਾਰ ਦੀ ਬਾਬਾ ਫੋਟੋ ਨਹੀਂ ਕਿਸੇ ਨੇ ਲਵਾਉਣ ਦੇਣੀ, ਏਡੀ ਗਾਂ ਨਾ।
ਲਓ ਜੀ, ਬਸ ਕਰੋ ਜੀ, ਆ ਅਗਲੇ ਮਾਰ ਦੇ। ਲਓ ਸੱਜਣੋ, ਇਹਦੀਆਂ ਵੀ ਧਾਰਾਂ ਲਵਾਤੀਆਂ ਜੇ ਤੇ ਚੋਣ ਓਕੇ ਆ, ਸੌ ਦੀਆਂ ਸੌ ਆ ਨਾ ਬਿਲਕੁਲ।
ਚੋਣ ਇੱਕ ਨੰਬਰ ਦੀਆਂ ਬਾਬਾ ਜੀ,
ਜਿਹੜਾ ਮਰਜ਼ੀ ਕੋਈ ਭੈਣ ਭਰਾ ਆਵੇ ਫਿਰ ਵੀ ਤਸੱਲੀ ਕਰੇ।
ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰੇ ਮਿਣ ਕੇ, ਜੀ ਕਰੇ ਲਵੇ, ਨਹੀਂ ਜੀ ਕਦੇ ਰਹਿਣ ਦੇ।
ਬਸ ਜੀ, ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।